ਸਤਿ ਸ਼੍ਰੀ ਅਕਾਲ ਜੀ, Hindxpress Tv ਦੇ ਨਾਲ ਜੁੜੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਅਡੋਲ। ਯੂਟਿਊਬਰ ਧਰੁਵ ਰਾਠੀ ਦੇ ਵੱਲੋਂ ਸਿੱਖ ਗੁਰੂਆਂ ਤੇ A I ਦੇ ਨਾਲ ਵੀਡੀਓ ਬਣਾਈ ਗਈ, ਜਿਸ ਤੋਂ ਬਾਅਦ ਇਸ ਦਾ ਲਗਾਤਾਰ ਵਿਰੋਧ ਹੋਇਆ ਅਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਵੀ ਇਸ ਦੀ ਨਿੰਦਾ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ A I ਦੇ ਰਾਹੀਂ ਗੁਰੂ ਸਾਹਿਬ ਹਰਕਤ ਦੇ ਆਉਂਦਿਆਂ ਦਿਖਾਣਾ ਜਿਹੜਾ ਬਿਲਕੁਲ ਵੀ ਗਲਤ ਹੈ। ਗੁਰੂ ਸਾਹਿਬ ਦੇ ਕਿਰਦਾਰ ਦੇ ਨਾਲ ਛੇੜਛਾੜ ਨੂੰ ਬਰਦਾਸ਼ਤ ਵੀ ਜਿਹੜਾ ਨਹੀਂ ਕੀਤਾ ਜਾਵੇਗਾ। ਸੋ ਇਹ ਵੀਡੀਓ ਸਿੱਖ ਧਰਮ ਦੀ ਮਰਿਆਦਾ ਦੇ ਖਿਲਾਫ ਆ। A I ਦੇ ਰਾਹੀਂ ਜੋ ਵੀ ਵੀਡੀਓ ਬਣਾਈ ਗਈ, ਉਸ ਨੂੰ ਤੁਰੰਤ ਡਿਲੀਟ ਕੀਤਾ ਜਾਵੇ। ਸੋ ਜਿਸ ਤੋਂ ਬਾਅਦ ਧਰੁਵ ਰਾਠੀ ਦੇ ਵੱਲੋਂ ਇਸ ਨੂੰ ਇਤਰਾਜ਼ ਨੂੰ ਵੇਖਦਿਆਂ ਹੋਇਆਂ ਉਹਨਾਂ ਦੇ ਵੱਲੋਂ ਵੀਡੀਓ ਨੂੰ ਹਟਾ ਦਿੱਤਾ ਗਿਆ। ਵੀਡੀਓ ਤੇ ਵਿਵਾਦ ਦੇ ਹੋਣ ਮਗਰੋਂ ਉਹਨਾਂ ਦੇ ਵੱਲੋਂ ਵੀਡੀਓ ਨੂੰ ਆਪਣੇ YouTube channel ਤੋਂ ਡਿਲੀਟ ਕਰ ਦਿੱਤਾ ਗਿਆ। ਵਿਵਾਦਿਤ ਵੀਡੀਓ ਡਿਲੀਟ ਕਰਨ ਦੇ ਮਗਰੋਂ ਯੂਟਿਊਬਰ ਧਰੁਵ ਰਾਠੀ ਦਾ ਪਹਿਲਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਵੀਡੀਓ ਤੇ ਆਏ ਫੀਡਬੈਕ ਤੋਂ ਬਾਅਦ ਮੈਂ ਇਸ ਨੂੰ ਤੁਰੰਤ ਹਟਾਉਣ ਦਾ ਫੈਸਲਾ ਕੀਤਾ, ਕਿਉਂਕਿ ਕੁਝ ਦਰਸ਼ਕ ਇਹ ਮੰਨਦੇ ਨੇ ਕਿ ਸਿੱਖ ਗੁਰੂਆਂ ਦਾ ਕੋਈ ਵੀ ਐਨੀਮੇਟਡ ਚਿੱਤਰਨ ਨਹੀਂ ਕੀਤਾ ਜਾਣਾ ਚਾਹੀਦਾ ਤੇ ਨਾ ਹੀ ਕਰਨਾ ਚਾਹੀਦਾ। ਸੋ ਇਹ ਵੀਡੀਓ ਸਿਰਫ ਸਾਡੇ ਭਾਰਤੀ ਨਾਇਕਾਂ ਦੀਆਂ ਕਹਾਣੀਆਂ ਨੂੰ ਇੱਕ ਨਵੇਂ ਵਿਦਿਅਕ ਫਾਰਮੈਟ ਦੇ ਵਿੱਚ ਪ੍ਰਦਰਸ਼ਿਤ ਕਰਨ ਦੀ ਕੋਸ਼ਿਸ਼ ਸੀ। ਮੈਂ ਮੁਲਾਂਕਣ ਕਰਾਂਗਾ ਕਿ ਇਸ ਕਹਾਣੀ ਨੂੰ ਕਿਸੇ ਵੱਖਰੇ ਤਰੀਕੇ ਦੇ ਨਾਲ ਦੁਬਾਰਾ ਦੱਸਣਾ ਹੈ ਜਾਂ ਫਿਰ ਨਹੀਂ। ਸੋ ਦੱਸ ਦਈਏ ਕਿ ਯੂਟਿਊਬਰ ਧਰੁਵ ਰਾਠੀ ਦੇ ਵੱਲੋਂ ਬੀਤੇ ਦਿਨੀ ਬੰਦਾ ਸਿੰਘ ਬਹਾਦਰ ਤੇ ਵੀਡੀਓ ਬਣਾਈ ਗਈ, ਜਿਸ ਤੋਂ ਬਾਅਦ ਇਸ ਵੀਡੀਓ ਨੂੰ ਲੈ ਕੇ ਲਗਾਤਾਰ S G P C ਦੇ ਵੱਲੋਂ ਵਿਰੋਧ ਜਤਾਇਆ ਗਿਆ ਤੇ ਇਸ ਵਿਰੋਧ ਦੇ ਵਿਚਾਲੇ ਹੀ ਹੁਣ ਜਥੇਦਾਰ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਨੇ ਕਿਹਾ ਹੈ ਕਿ ਜੋ ਵੀ ਗੁਰੂਆਂ ਦਾ ਚਿੱਤਰਨ ਕੀਤਾ ਗਿਆ, ਉਸ ਦੇ ਨਾਲ ਸਿੱਖ ਭਾਵਨਾਵਾਂ ਨੂੰ ਜਿਹੜੀ ਠੇਸ ਪਹੁੰਚੀ ਹੈ ਤੇ ਇਸ ਦੇ ਵਿਚਾਲੇ ਅਸੀਂ ਗੁਰੂ ਸਾਹਿਬਾਨ ਦੇ ਚਿੱਤਰ ਨਹੀਂ ਉਕੇਰ ਸਕਦੇ ਕਿਸੇ ਵੀਡੀਓ ਦੇ ਵਿੱਚ। ਸੋ ਉਹਨਾਂ ਨੇ ਕਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਵੀਡੀਓ ਬਣਾਈ ਗਈ, ਜਿਸ ਤੋਂ ਬਾਅਦ ਉਹਨਾਂ ਨੇ ਵੀਡੀਓ ਨੂੰ ਡਿਲੀਟ ਕਰਨ ਦਾ ਆਦੇਸ਼ ਦਿੱਤਾ। ਸੋ ਇਸ ਤੋਂ ਬਾਅਦ ਧਰੁਵ ਰਾਠੀ ਦੇ ਵੱਲੋਂ ਆਪਣੇ YouTube channel ਤੋਂ ਇਸ ਵੀਡੀਓ ਨੂੰ ਹਟਾ ਦਿੱਤਾ ਗਿਆ। ਸੋ ਜੇ ਹੋਰ ਅਪਡੇਟਸ ਜਾਣਨ ਦੇ ਲਈ ਤੁਸੀਂ ਜੁੜੇ ਰਹੋ Hindxpress Tv ਦੇ ਨਾਲ। ਸਤਿ ਸ਼੍ਰੀ ਅਕਾਲ।